ਸਤਿ ਸ਼੍ਰੀ ਅਕਾਲ ਸਾਰੇ ਮੇਰੇ ਵੀਰ ਭਰਾਵਾਂ ਨੂੰ, ਕੀ ਹਾਲ ਚਾਲ ਨੇ ਬ్రో? ਅੱਜ ਆਪਾਂ ਚੱਲੇ ਸੀ ਚੰਡੀਗੜ੍ਹ, ਅੱਜ ਹੋਲੀ ਸੀ। ਸਾਰੇ ਮੇਰੇ ਵੀਰ ਭਰਾਵਾਂ ਨੂੰ ਹੋਲੀ ਦੀਆਂ ਮੁਬਾਰਕਾਂ ਤੇ ਆਪਣੇ ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਜੋ ਵੀ ਮੂਮੈਂਟਸ ਹੋਣਗੇ ਆਪਾਂ ਦਿਖਾਵਾਂਗੇ।
ਲੋ ਮਿੱਤਰੋ, ਦੇਖਿਓ ਨਜ਼ਾਰੇ।
ਅਸੀਂ ਤਿੰਨ ਮੇਰੇ ਵੀਰ ਭਰਾ ਚੱਲੇ ਆ ਹੋਲੀ ਦੀ ਆਨੰਦ ਲੈਣ। ਚਲੋ ਵੀਰ, ਬਣੇ ਰਹੋ ਬਲੌਗ ਦੇ ਨਾਲ।
ਜਲਦੀ ਜਲਦੀ ਕਰਾਓ ਸਾਡਾ ਹੀ ਪੇਜ ਮੋਨੇਟਾਈਜ਼। ਤੇ ਪਹਿਲਾਂ ਤਾਂ ਹੋਲੀ ਦੀਆਂ ਸਾਰਿਆਂ ਨੂੰ ਮੁਬਾਰਕਾਂ। ਹੋਲੀ ਸਾਰਿਆਂ ਲਈ ਖੁਸ਼ੀਆਂ ਭਰੀ ਲੈ ਕੇ ਆਵੇ ਤੇ ਹੋਰ ਸਾਰੇ ਰੰਗ ਰੁੰਗਾਂ ਨਾਲ ਫੁੱਲ ਹੀ ਖੇਡੋ। ਤੇ ਅੱਜ ਆਪਾਂ ਚੱਲੇ ਸੀ ਚੰਡੀਗੜ੍ਹ ਹੋਲੀ ਇੰਜੋਏ ਕਰਨ ਲਈ। ਤੇ ਬਾਕੀ ਤੁਹਾਨੂੰ ਜੋ ਰਾਹ 'ਚ ਜੇ ਕੋਈ ਕਲਿੱਪ ਚੱਕੀ ਤਾਂ ਜ਼ਰੂਰ ਲਾਵਾਂ ਲਾਵਾਂਗੇ, ਨਹੀਂ ਫਿਰ ਚੰਡੀਗੜ੍ਹ ਜਾ ਕੇ ਹੋਲੀ ਦੀਆਂ ਜੋ ਕਲਿੱਪਾਂ ਜ਼ਰੂਰ ਲਾਵਾਂਗੇ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਕਿਵੇਂ ਲੱਗਿਆ ਵਲੌਗ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਵੱਧ ਤੋਂ ਵੱਧ ਵਾਚ ਟਾਈਮ ਕਰੋ ਪੂਰਾ ਤੇ ਮੋਨੇਟਾਈਜ਼ ਹੋਵੇ ਚੈਨਲ ਆਪਣਾ। ਬਣੇ ਰਹੋ ਵਲੌਗ ਦੇ ਨਾਲ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂ ਧਨੌਲੇ ਤੇ ਰੁਕੇ ਆਪਾਂ ਦੀਪਕ ਢਾਬੇ ਤੇ। ਭਰਾਵਾ ਤੜਕੇ ਚਾਹਾਂ ਨਹੀਂ ਮਿਲੀਆਂ ਸੀ, ਨਾਲੇ ਤਾਂ ਚਾਹਾਂ ਚੂਹਾਂ ਪੀਂਦੇ ਆ, ਨਾਲੇ ਕੁਝ ਖਾਂਦੇ ਆ, ਨਾਲੇ ਦਿਖਾਉਣੇ ਆ ਤੁਹਾਨੂੰ ਦੀਪਕ ਢਾਬੇ ਦੀ ਕੁਆਲਿਟੀ। ਕੱਲਾ ਰਾਇਤਾ ਰਾਇਤੇ ਦੇ ਗਏ ਵੀਰੇ, ਕੁਛ ਨਾਲ ਤਾਂ ਦੇ ਕੇ ਨਹੀਂ ਗਏ ਖਾਣ ਨੂੰ, ਕਿ ਰਾਇਤਾ ਖਾ ਕੇ ਸਰਦ ਗਏ।
ਬਾਈ ਨੂੰ ਪੁੱਛ ਯਾਰ,
ਬਾਈ ਜੀ ਦੱਸਣਗੇ ਆਪਣੇ। ਬਾਈ ਦੱਸੋ ਕੀ ਟੇਸਟ ਆ ਰਿਹਾ ਰਾਇਤੇ ਤੁਹਾਨੂੰ?
ਹਾਂਜੀ ਬਾਈ ਜੀ, ਬਈ ਪਰੌਂਠੇ ਕਰਵਾਏ ਹੋਏ ਆ,
ਕਹਿੰਦੇ ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਹੋਈਆਂ ਪਈਆਂ ਨੇ, ਕਹਿੰਦੇ ਮੰਗਲ ਹੀ ਮੰਗਲ।
ਆਰਡਰ ਦਿੱਤਾ ਹੋਇਆ ਬਾਈ, ਆਉਂਦਾ ਯਾਰ।
ਹਾਂਜੀ ਵੀਰ ਜੀ, ਐ ਨਾ ਕਰੋ ਜੀ, ਤੁਸੀਂ ਸੰਗਦੇ ਕਾਹਤੋਂ, ਤੁਸੀਂ ਸੰਗਦੇ ਕਾਹਤੋਂ?
ਉਹ ਝਾਕੇ ਨਹੀਂ, ਉਹ ਆ ਗਿਆ ਸਾਡਾ, ਉਹ ਕਹਿੰਦੇ ਆਰਡਰ ਆ ਗਿਆ ਆਪਣਾ।
ਕਹਿੰਦੇ ਕਿਆ ਬਾਤਾਂ ਨੇ, ਮੁੰਡਾ ਲਿਆਇਆ ਪਰੌਂਠੇ, ਕਹਿੰਦੇ ਕਿਆ ਬਾਤਾਂ ਨੇ, ਹੱਸਦਾ ਸਮਾਈਲ ਮਾਰਦਾ ਪੂਰੀ। ਕਹਿੰਦੇ ਲੈ ਚੋਬਰ ਨੇ ਤੌਲੀਆ ਧਰਿਆ ਮੁੱਕੇ ਤੇ, ਕਹਿੰਦੇ ਕਿਆ ਬਾਤਾਂ ਨੇ।
ਮੈਨੂੰ ਮੈਨੂੰ ਪਹਿਲਾਂ ਪਤਾ ਸੀ ਤੁਹਾਡਾ।
ਪਰੌਂਠੇ ਤੀਨ ਹੈ ਬਾਈ।
ਚਲੋ ਵੀਰੇ, ਆ ਆ ਗਏ ਆਪਣੇ ਪਰੌਂਠੇ, ਹੁਣ ਖਾ ਖੂ ਕੇ ਫਿਰ ਆਪਾਂ ਕਰਦੇ ਆਂ ਗੱਲ ਵੀਰੇ। ਠੀਕ ਹੈ ਜੀ, ਓਕੇ। ਹਾਂਜੀ ਮਿੱਤਰੋ, ਕਰ ਲਈ ਪੇਟ ਪੂਜਾ। ਕਹਿੰਦੇ ਕਿਆ ਬਾਤਾਂ ਨੇ ਮਿੱਤਰਾਂ ਦੀਆਂ। ਆਹ ਦੇਖ ਲਓ, ਤਿੰਨ ਲੰਗੂਰ ਤੁਰੇ ਆਉਂਦੇ ਪਿੱਛੇ ਆ। ਚੱਲੇ ਹੁਣ ਵੀਰੇ, ਬਾਟਾਂ ਵੜਦੇ ਹੀ ਜਾਂਦੇ ਆ। ਹਾਏ ਨੀ ਮੇਰਾ ਲੱਲੂ ਰਾਮ। ਲਓ ਜੀ ਮਿੱਤਰੋ, ਚੱਲਦੇ ਆ ਹੁਣ, ਕਰਦੇ ਆ ਫਿਰ। ਕਰਿਆ ਕਰੋ, ਬਹੁਤ ਸਵਾਦਿਸ਼ਟ ਖਾਣਾ ਮਿਲਦਾ ਹੈ ਯਹਾਂ ਪੇ ਦੀਪਕ ਢਾਬਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਬਾਕੀ ਤੁਸੀਂ ਸਾਰੇ ਮੇਰੇ ਤੋਂ ਵੱਧ ਆਏ ਨਹੀਂ, ਤੁਸੀਂ ਆਏ ਹੋ।
ਬਾਕੀ ਮਿਲਦੇ ਆ ਤੁਹਾਨੂੰ ਪਟਿਆਲੇ,
ਚਲੋ ਠੀਕ ਹੈ ਵੀਰੇ, ਮਿਲਦੇ ਆ ਫਿਰ ਜਾ ਕੇ ਪਟਿਆਲੇ।
ਪਟਿਆਲੇ ਇੱਧਰ ਚੰਡੀਗੜ੍ਹ। ਠੀਕ ਹੈ ਜੀ, ਆਪਾਂ ਚੰਡੀਗੜ੍ਹ ਦੇਖੋ ਇਸ ਦਾ ਮਾਹੌਲ, ਪੂਰਾ ਮਾਹੌਲ ਚੱਲਦਾ ਪੂਰਾ, ਪ੍ਰਸ਼ਾਸਨ ਵੀ ਪੂਰੀ ਸਖਤਾਈ ਖੜੀ ਕਰੀ ਖੜਾ। ਦੇਖੋ
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ, ਕੀ ਹਾਲ ਚਾਲ ਨੇ ਮੇਰੇ ਵੀਰਾਂ ਦਾ? ਆਪਾਂ ਚੰਡੀਗੜ੍ਹ ਪਹੁੰਚ ਗਏ ਸੀਗੇ। ਆਪਾਂ ਹੋਲੀ ਦੇ ਵਧੀਆ ਮੂਮੈਂਟਸ ਕਵਰ ਕੀਤੇ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਵਧੀਆ ਆਪਾਂ ਇੰਜੋਏ ਕੀਤਾ ਸਭ ਨੇ ਤੇ ਆਪਾਂ ਹੁਣ ਵਧੀਆ ਆਪਣਾ ਨਹਾ ਨੂਹ ਕੇ ਹੋ ਗਏ ਸੀ ਤਿਆਰ, ਰੰਗ ਰੁੰਗ ਸਾਰਾ ਲਹਿ ਗਿਆ ਸੀਗਾ। ਵਧੀਆ ਹੋ ਕੇ ਰੈਡੀ ਚੱਲੇ ਆ ਆਪਾਂ ਗੇੜੀ ਤੇ। ਵੇਹਣੇ ਆ ਮਾਹੌਲ ਚੰਡੀਗੜ੍ਹ ਦਾ ਸ਼ਾਮ ਦਾ ਕੀ ਹੁੰਦਾ। ਵੈਸੇ ਤਾਂ ਬਹੁਤ ਵਾਰੀ ਵੇਖ ਕੇ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੋ ਵੀ ਮੈਮਰੀਜ਼ ਹੋਊਗੀਆਂ। ਜੁੜੇ ਰਹੋ ਬਲੌਗ ਦੇ ਨਾਲ। Thank you bro.